ਮੁਗਲਾਂ ਵੱਲੋਂ ਕੋਈ ਹਰਕਤ ਨਹੀਂ ਹੈ, ਜਥੇਦਾਰ ਜੀ।
ਗੁਰੂ ਸਾਹਿਬ ਨੇ ਫੈਸਲਾ ਕੀਤਾ ਹੈ, ਕੱਲ੍ਹ ਦੇ ਜਥੇ ਨਾਲ ਖੁਦ ਜੰਗ ਵਿੱਚ ਜਾਣਗੇ।
ਨਹੀਂ ਸੰਗਤ ਸਿੰਘ ਜੀ, ਇਹ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੀਮਤ ਤੇ ਸਾਨੂੰ ਗੁਰੂ ਸਾਹਿਬ ਨੂੰ ਰੋਕਣਾ ਹੀ ਪਵੇਗਾ।
ਭਾਈ ਦਇਆ ਸਿੰਘ ਜੀ, ਗੁਰੂ ਸਾਹਿਬ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਜਾਇਆ।
ਹਾਂ।
ਇਹਦਾ ਮਤਲਬ ਪੰਜ ਪਿਆਰੇ ਹੀ ਪੰਥ ਤੇ ਪੰਥ ਹੀ ਪੰਜ ਪਿਆਰੇ ਨੇ।
ਬਿਲਕੁਲ।
ਬਸ ਫਿਰ ਅਸੀਂ ਸਾਰੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਜੀ, ਤੁਸੀਂ ਹੋ ਤਾਂ ਪੰਥ ਹੈ ਤੇ ਸਾਡੇ ਸਿੱਖਾਂ ਦੇ ਲਈ ਪੰਥ ਹੀ ਸਭ ਕੁਝ ਹੈ। ਖਾਲਸਾ ਹੀ ਗੁਰੂ ਤੇ ਗੁਰੂ ਹੀ ਖਾਲਸਾ ਹੈ। ਗੁਰੂ ਸਾਹਿਬ ਜੀ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ।
ਅਸੀਂ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੜ੍ਹੀ ਛੱਡ ਕੇ ਚਲੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਰਾਤ ਗੁਰੂ ਸਾਹਿਬ ਆਪਣੇ ਕਿਸੇ ਸਿੰਘ ਨੂੰ ਆਪਣੀ ਪੋਸ਼ਾਕ ਪਵਾ ਕੇ ਗੜ੍ਹੀ ਚੋਂ ਇੱਕ ਆਮ ਆਦਮੀ ਵਾਂਗ ਨਿਕਲੇ। ਉਹਨਾਂ ਨਾਲ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਸਨ। ਪਰ ਜਾਂਦੇ ਜਾਂਦੇ ਵੀ ਯੋਧਾ ਦੀ ਤਰ੍ਹਾਂ ਦੁਸ਼ਮਣਾਂ ਨੂੰ ਲਲਕਾਰਦੇ ਹੋਏ ਗਏ। ਤਾੜੀ ਠੋਕ ਕੇ ਕਿਹਾ, "ਹਿੰਦ ਦਾ ਪੀਰ ਜਾ ਰਿਹਾ ਹੈ, ਕੋਈ ਰੋਕ ਸਕਦਾ ਹੈ ਤਾਂ ਰੋਕ ਲਵੇ।" ਇਹ ਸੁਣ ਕੇ ਮੁਗਲਾਂ ਵਿੱਚ ਤਰਥੱਲੀ ਮਚ ਗਈ।
ਕੌਣ ਹੈ? ਕੌਣ ਹੈ ਉੱਥੇ? ਉਹਦੀ ਆਵਾਜ਼ ਆਈ, ਸੁਣਿਆ?
ਉਹ ਕੁਝ ਦਿਖਾਈ ਨਹੀਂ ਦੇ ਰਿਹਾ, ਠੀਕ ਤਰ੍ਹਾਂ ਸੁਣਾਈ ਵੀ ਨਹੀਂ ਦੇ ਰਿਹਾ।
ਘੁੱਪ ਹਨੇਰੀ ਰਾਤ ਸੀ, ਕਿਸੇ ਨੂੰ ਸੁੱਝਿਆ ਹੀ ਨਹੀਂ ਕਿ ਕੀ ਹੋਇਆ ਹੈ।
ਉਹ ਮੈਂ ਠੀਕ ਸੁਣਿਆ, ਮੈਂ ਫੌਜਦਾਰ ਨੂੰ ਜਾ ਕੇ ਦੱਸਦਾ।
ਅਗਲੀ ਸਵੇਰ ਚਮਕੌਰ ਸਾਹਿਬ ਵਿੱਚ ਘਮਾਸਾਨ ਯੁੱਧ ਹੋਇਆ। ਜਿਸ ਸਿੰਘ ਨੇ ਗੁਰੂ ਜੀ ਦਾ ਬਾਣਾ ਪਾਇਆ ਸੀ, ਉਸ ਨੂੰ ਦੇਖ ਕੇ ਫੌਜਦਾਰ ਨੂੰ ਲੱਗਿਆ ਉਸ ਨੇ ਗੁਰੂ ਜੀ ਨੂੰ ਮਾਰ ਦਿੱਤਾ ਹੈ। ਵਜ਼ੀਰ ਖਾਨ ਖੁਸ਼ੀ ਨਾਲ ਨੱਚ ਉੱਠਿਆ।
ਹੈਂ? ਓਏ ਮੂਰਖੋ, ਇਹ ਗੁਰੂ ਨਹੀਂ ਹੈ, ਕੋਈ ਹੋਰ ਹੈ।
ਜਾਓ, ਜਾ ਕੇ ਗੜ੍ਹੀ ਦਾ ਕੋਨਾ-ਕੋਨਾ ਛਾਨ ਮਾਰੋ।
ਖਾਨ ਸਾਹਿਬ, ਗੜ੍ਹੀ 'ਚ ਤਾਂ ਕੋਈ ਵੀ ਨਹੀਂ ਹੈ, ਬਸ ਗੁਰੂ ਦਾ ਇੱਕ ਨੀਲਾ ਘੋੜਾ ਤੇ ਚਾਰ ਅਰਬੀ ਘੋੜੇ ਖੜ੍ਹੇ ਨੇ।
ਇਸ ਦਾ ਮਤਲਬ ਹੈ ਕਿ ਉਹ ਇੱਕ ਵਾਰ ਫੇਰ ਸਾਡੀਆਂ ਅੱਖਾਂ 'ਚ ਘੱਟਾ ਪਾ ਕੇ ਨਿਕਲ ਗਿਆ।
ਗੁਸਤਾਖੀ ਮਾਫ਼ ਖਾਨ ਸਾਹਿਬ, ਗੁਰੂ ਤਾਂ ਜ਼ੋਰ ਦੀ ਆਵਾਜ਼ ਦੇ ਕੇ ਗਿਆ ਹੈ। ਕੱਲ੍ਹ ਰਾਤ ਜੋ ਮੈਂ ਸੁਣਿਆ, ਫੇਰ ਉਹ ਠੀਕ ਸੀ। ਹਿੰਦ ਦਾ ਪੀਰ ਜਾ ਰਿਹਾ ਹੈ, ਕੋਈ ਰੋਕ ਸਕੇ ਤਾਂ ਰੋਕ ਲਏ। ਮੈਂ ਤਾਂ ਫੌਜਦਾਰ ਨੂੰ ਉਸੇ ਵੇਲੇ ਜਾ ਕੇ ਦੱਸਿਆ ਸੀ।
ਮੈਨੂੰ ਕਿਉਂ ਨਹੀਂ ਦੱਸਿਆ? ਹੁਣ ਜਾਓ, ਹਰ ਪਾਸੇ ਜਾ ਕੇ ਉਸ ਨੂੰ ਤਲਾਸ਼ ਕਰੋ। ਮੈਨੂੰ ਉਹ ਹਰ ਹਾਲਤ ਵਿੱਚ ਚਾਹੀਦਾ ਹੈ। ਮੈਂ ਉਸ ਦੇ ਸਿਰ ਤੇ ਤੁਰਕੀ ਪੱਗ ਬੰਨ੍ਹ ਕੇ ਉਸ ਨੂੰ ਆਪਣਾ ਗੁਲਾਮ ਬਣਾਵਾਂਗਾ। ਸਿਪਾਹੀਓ, ਜਗਜਗੀਓ, ਮਾਰ ਗੇਰੋ ਉਸ ਗੁਰੂ ਦੇ ਬਾਜ਼ ਨੂੰ।
ਤੁਹਾਡੀ ਇੱਜ਼ਤ ਤੇ ਹੱਥ ਪਾਇਆ, ਛੱਡਾਂਗੇ ਨਹੀਂ।
ਆ ਲਓ ਪੁੱਤਰ, ਦੁੱਧ।
ਦਾਦੀ ਮਾਤਾ, ਗੰਗੂ ਅਜੀਤ ਵੀਰੇ ਨੂੰ ਸੁਨੇਹਾ ਪਹੁੰਚਾ ਕੇ ਆ ਗਿਆ?
ਤੂੰ ਵੀ ਆਪਣੇ ਦਾਦਾ ਜੀ ਵਾਂਗ ਗੱਲ ਨੂੰ ਭੁੱਲਦਾ ਨਹੀਂ।
ਦਾਦੀ ਮਾਂ, ਅੱਜ ਮੈਂ ਸੁਪਨੇ 'ਚ ਦਾਦਾ ਜੀ ਨੂੰ ਮਿਲਿਆ।
ਦਾਦਾ ਜੀ ਨੂੰ?
ਹਾਂ, ਉਹ ਦਿੱਲੀ ਚਾਂਦਨੀ ਚੌਕ ਵਿੱਚ ਰਹਿੰਦੇ ਨੇ। ਉਹਨਾਂ ਨੇ ਉੱਥੇ ਬਹੁਤ ਵੱਡਾ ਮਹਿਲ ਬਣਾਇਆ ਹੈ।
ਹਾਂ, ਤੇ ਮਹਿਲ ਦਾ ਰੰਗ ਚਿੱਟਾ ਹੈ।
ਹਾਂ ਹਾਂ, ਚਿੱਟਾ ਹੀ ਹੈ।
ਗੱਲ ਸੁਣੋ, ਤੁਸੀਂ ਦੋਵਾਂ ਨੇ ਇੱਕੋ ਸੁਪਨਾ ਕਿਵੇਂ ਵੇਖ ਲਿਆ?
ਇਹ ਛੋਟੂ ਸ਼ੈਤਾਨ ਹੈ ਮਾਂ, ਇਹ ਚੋਰੀ ਛੁਪੇ ਮੇਰੇ ਸੁਪਨੇ 'ਚ ਝਾਕਿਆ ਹੋਵੇਗਾ।
ਦਾਦੀ ਮਾਂ, ਪਹਿਲੇ ਮੈਂ ਦੱਸਿਆ ਨਾ ਤੁਹਾਨੂੰ, ਇਹਨਾਂ ਨੇ ਲੁਕ ਕੇ ਮੇਰਾ ਸੁਪਨਾ ਦੇਖਿਆ।
ਚੱਲ ਦੱਸ, ਉੱਥੇ ਹੋਰ ਕੌਣ ਸੀ?
ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ।
ਇਹ ਬਿਲਕੁਲ ਠੀਕ ਕਹਿੰਦਾ ਮਾਂ ਜੀ, ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ ਉੱਥੇ ਹੀ ਰਹਿੰਦੇ ਨੇ।
ਜੁਝਾਰ ਵੀਰ ਜੀ ਨੇ ਗੱਤਕਾ ਛੱਡਤਾ ਤੇ ਅੱਜਕੱਲ੍ਹ ਉਹ ਤਲਵਾਰਬਾਜ਼ੀ ਸਿੱਖਦੇ ਨੇ।
ਹਾਂ ਦਾਦੀ ਮਾਂ, ਤੇ ਅਜੀਤ ਵੀਰ ਜੀ ਨੇ ਮੈਨੂੰ ਕਿਹਾ ਕਿ ਸਰਹੰਦ ਦੇ ਇਲਾਕੇ ਵਿੱਚ ਕਈ ਦੀਵਾਰਾਂ ਬਹੁਤ ਪੁਰਾਣੀਆਂ ਨੇ, ਬਾਬਰ ਤੋਂ ਵੀ ਪਹਿਲੇ ਦੀਆਂ। ਤੂੰ ਤੇ ਫਤਿਹ ਸਿੰਘ ਧਿਆਨ ਨਾਲ ਖੇਲਿਆ ਕਰੋ, ਕਿਤੇ ਕੋਈ ਕੰਧ ਤੁਹਾਡੇ ਦੋਹਾਂ ਤੇ ਨਾ ਗਿਰ ਪਵੇ।
ਨਾ ਪੁੱਤਰ, ਸ਼ੁਭ ਸ਼ੁਭ ਬੋਲਿਆ ਕਰੋ। ਇਹੋ ਜਿਹੇ ਮਾੜੇ ਲਫ਼ਜ਼ ਨਹੀਂ ਜ਼ੁਬਾਨ ਤੋਂ ਕੱਢੀਦੇ ਹੁੰਦੇ। ਹੇ ਵਾਹਿਗੁਰੂ, ਸੁੱਖ ਰੱਖੀਂ।
ਜਨਾਬ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਦੋਨੋਂ ਛੋਟੇ ਬੱਚੇ ਮੇਰੇ ਘਰ ਲੁਕੇ ਹੋਏ ਨੇ।
ਲੱਖਾਂ ਦੀ ਫੌਜ ਲੈ ਕੇ ਵੀ ਵਜ਼ੀਰ ਖਾਨ ਹਾਲੇ ਤੱਕ ਗੁਰੂ ਨੂੰ ਤਾਂ ਫੜ ਨਹੀਂ ਸਕਿਆ। ਹੁਣ
ਬੱਚਿਆਂ ਔਰਤਾਂ ਤੇ ਜ਼ੁਲਮ ਕਰਨ ਵਾਲਾ ਸੂਰਮਾ ਨਹੀਂ, ਸ਼ੈਤਾਨ ਕਹਾਉਂਦਾ ਹੈ।
ਤੇ ਇਹ ਕੰਮ ਸਾਡੇ ਹੱਥੋਂ ਹੋ ਰਿਹਾ ਹੈ। ਉਹ ਬਿਹਤਰ ਹੁੰਦਾ ਹੁਕਮਰਾਨ ਗੁਰੂ ਦੀ ਤਲਾਸ਼ ਵਿੱਚ ਸਾਨੂੰ ਵੀ ਚਮਕੌਰ ਬੁਲਾ ਲੈਂਦੇ।
ਓਏ, ਕਿੱਧਰ ਨੂੰ ਮੂੰਹ ਚੱਕਿਆ ਹੈ?
ਮੈਂ ਅਗਲੇ ਪਿੰਡ ਕਿਸੇ ਨੂੰ ਮਿਲਣ ਜਾ ਰਹੀ ਹਾਂ।
ਕੀ ਨਾਮ ਹੈ ਤੇਰਾ?
ਭਾਗੋ, ਬੀਬੀ ਭਾਗੋ।
ਤੁਹਾਡੇ ਚੋਂ ਕਿਸੇ ਨੇ ਅਨੰਦਪੁਰ ਵਾਲੇ ਗੁਰੂ ਨੂੰ ਵੇਖਿਆ?
ਹਾਂ, ਦਿਨ ਰਾਤ ਦੇਖਦੀ ਹਾਂ। ਹੁਣੇ ਹੁਣੇ ਦੇਖਿਆ।
ਕਿੱਥੇ?
ਤੂੰ ਵੀ ਅੱਖਾਂ ਬੰਦ ਕਰਕੇ ਧਿਆਨ ਲਗਾ, ਤੈਨੂੰ ਵੀ ਗੁਰੂ ਸਾਹਿਬ ਦਿਖਣਗੇ।
ਓਏ ਸਿੱਖਣੀਏ, ਤੈਨੂੰ ਇਹ ਤਲਵਾਰ ਵਿਖਾਈ ਦਿੰਦੀ ਹੈ? ਜੇ ਕੁਝ ਪਤਾ ਹੈ ਤਾਂ ਦੱਸ, ਸਾਨੂੰ ਉਹਨੂੰ ਗ੍ਰਿਫਤਾਰ ਕਰਨ ਦਾ ਹੁਕਮ ਹੋਇਆ ਹੈ।
ਪਹਿਲਾਂ 2 ਗਜ ਤਾਂ ਛਾਲ ਮਾਰ ਲੈ, ਫਿਰ 6 ਗਜ ਵੀ ਮਾਰ ਲਵੀਂ।
ਕੀ ਮਤਲਬ ਹੈ ਤੇਰਾ?
ਪਹਿਲਾਂ ਗੁਰੂ ਦੀ ਸਿੰਘਣੀ ਨੂੰ ਤਾਂ ਫੜ ਕੇ ਵਿਖਾ, ਫਿਰ ਗੁਰੂ ਨੂੰ ਵੀ ਫੜ ਲਵੀਂ। ਓਏ ਮੇਰੇ ਕਲਗੀਧਰ ਪ੍ਰੀਤਮ ਨੂੰ ਬੇਦਾਵਾ ਲਿਖ ਕੇ ਦੇਣ ਵਾਲਿਓ, ਜਾਓ, ਗਿੱਦੜਾਂ ਵਾਂਗ ਆਪਣੇ ਘਰਾਂ ਵਿੱਚ ਲੁਕ ਕੇ ਬੈਠ ਜਾਓ। ਜਿਨ੍ਹਾਂ ਸਿੰਘਣੀਆਂ ਨੇ ਬਲਵਾਨ ਸ਼ੇਰਾਂ ਨੂੰ ਜਨਮ ਦਿੱਤਾ ਹੈ, ਉਹ ਬਬਕ ਮਾਰ ਕੇ ਜ਼ਾਲਿਮ ਦੇ ਸੀਨੇ ਫਾੜ ਸਕਦੀਆਂ ਨੇ।
ਬੋਲੇ ਸੋ ਨਿਹਾਲ!
ਜੇ ਮਾੜੀ ਮੋਟੀ ਵੀ ਤੁਹਾਨੂੰ ਸ਼ਰਮ ਹੈ ਤਾਂ ਡੁੱਬ ਕੇ ਮਰ ਜਾਓ, ਨਹੀਂ ਤਾਂ ਜਾ ਕੇ ਆਪਣੇ ਗੁਰੂ ਦੇ ਚਰਨ ਫੜੋ ਤੇ ਭੁੱਲ ਬਖਸ਼ਾਓ।
ਅਸੀਂ ਝਾੜੀਆਂ ਨੇ ਨਾ ਬਖਸ਼ਣ ਯੋਗ ਗਲਤੀ ਕੀਤੀ ਹੈ।
ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਮੇਰਾ ਦਾਤਾਰ ਤਾਂ ਬਖਸ਼ਣਹਾਰ ਹੈ।
ਮਾਤਾ ਜੀ, ਸਾਨੂੰ ਉਸ ਦਾਤਾਰ ਪਰਮ ਕਿਰਪਾ ਨਿਧਾਨ ਜੀ ਦੇ ਚਰਨ ਸ਼ਰਨ ਲੈ ਜਾਓ।
ਜ਼ਰੂਰ ਲੈ ਕੇ ਜਾਵਾਂਗੀ। ਮੈਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੀ। ਦਿਲ ਜਦੋਂ ਅੰਤਰ ਧਿਆਨ ਹੋ ਕੇ ਆਪਣੀਆਂ ਅੱਖਾਂ ਨਾਲ ਵੇਖਦਾ ਹੈ, ਤਾਂ ਮੈਨੂੰ ਆਪਣੇ ਗੁਰੂ ਦੇ ਸਾਖਸ਼ਾਤ ਦਰਸ਼ਨ ਹੁੰਦੇ ਨੇ। ਸਾਡੀ ਉਹਨਾਂ ਨਾਲ ਮੁਲਾਕਾਤ ਜਲਦੀ ਹੋਵੇਗੀ।
ਦਾਦੀ ਮਾਂ, ਕਿਸੇ ਨੂੰ ਕੁਝ ਪਤਾ ਨਹੀਂ ਸਾਡੇ ਗੁਰੂ ਪਿਤਾ ਕਿੱਥੇ ਨੇ?
ਨਹੀਂ ਪੁੱਤਰ, ਮੇਰਾ ਗੋਬਿੰਦ ਮੇਰੇ ਪੋਤਿਆਂ ਦੇ ਸਵਾਲਾਂ 'ਚ ਤੇ ਆਪਣੀ ਮਾਂ ਦੇ ਖਿਆਲਾਂ 'ਚ ਪਤਾ ਨਹੀਂ ਕਿੱਥੇ ਗੁੰਮ ਹੋ ਕੇ ਰਹਿ ਗਿਆ।
ਤੁਧ ਬਿਨ ਰੋਗ ਰਜਾਈਆਂ ਦਾ ਓੜਨ।
ਗੁਰੂ ਸਾਹਿਬ ਜੀ ਕੋਲ ਪਹੁੰਚ ਕੇ ਤਿੰਨਾਂ ਸਿੰਘਾਂ ਨੇ ਨਿਰੰਕਾਰ ਦਾ ਸ਼ੁਕਰਗੁਜ਼ਾਰ ਕੀਤਾ। ਉਹਨਾਂ ਦੀ ਫਟੀ ਪੋਸ਼ਾਕ ਤੇ ਜ਼ਖਮੀ ਪੈਰ ਦੇਖ ਕੇ ਉਹਨਾਂ ਦੀ ਖੁਸ਼ੀ ਨਾਮੋਸ਼ੀ ਵਿੱਚ ਬਦਲ ਗਈ।